ਕਰਾਈ ਉਹ।
ਤੇਰੇ ਤਾਂ ਪਵਾੜੇ ਸਾਰੇ, ਮੈਂ ਕੀ ਕਰਾਂ?
ਸਾਰਿਆਂ ਦੇ ਪਵਾੜੇ ਹੁੰਦੇ, ਇੱਕ ਇਕੱਲੇ ਦੇ ਬੰਦੇ ਦੇ ਪਵਾੜੇ ਨਹੀਂ ਹੁੰਦੇ ਹੈਗੇ।
ਮੈਂ ਤੈਨੂੰ ਮੈਂ ਵੀਹ ਵਾਰੀ ਉਧਰ ਜੀ। ਸਵਾਗਤ ਹੈ ਜੀ ਤੁਹਾਡਾ ਆਪਣਾ ਚੈਨਲ ਸਹਿਜ ਅਮਨ ਬਲੌਗ ਦੇ ਵਿੱਚ। ਤੇ ਇੱਧਰ ਅੱਜ ਮੈਡਮ ਹੁਣੀ ਕਰ ਰਹੇ ਆ ਜੀ ਭਾਂਡੇ ਢਾਂਡੇ ਤੇ ਗੈਸ ਹੁਣੀ ਸਾਫ਼ ਕਰ ਰਹੇ ਆ। ਗੈਸ ਦੇ ਨਾਲ ਦੇਖ ਕੇ ਜਿਹੜਾ ਆ ਉਹ ਸਾਫ਼ ਹੋ ਰਿਹਾ ਆ ਤੇ ਇਹਨਾਂ ਦੀ ਲੁੱਕ ਵੀ ਚੇਂਜ ਹੋ ਗਈ ਤੇ ਗੈਸ ਦੀ ਲੁੱਕ ਵੀ ਚੇਂਜ ਹੋ ਗਈ ਆ। ਜੱਸੂ ਸਾਡਾ ਘੁੰਮ ਰਿਹਾ ਹੈ ਇਦਾਂ ਹੀ, ਅੱਜ ਸਵੇਰ ਦਾ ਨਲੀ ਸਾਫ਼ ਕਰੀ ਜਾਂਦਾ ਬਾਹਰ ਨਲੀ ਚੋਚੋ।
ਇਹ ਵਿਚਾਰੀ ਦੀ ਨਲੀ ਵਗਦੀ
ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਬਚਪਨ ਸਾਡੇ ਬਚਪਨ ਦੀਆਂ ਕਿਤੇ ਇਦਾਂ ਵੀਡੀਓ ਹੁੰਦੀ ਕਿੰਨਾ ਵਧੀਆ ਲੱਗਣਾ ਸੀ।
ਨਾ।
ਆਪਾਂ ਕੀ ਕਰਦੇ ਰਹੇ ਬਚਪਨ ਚ, ਨਿੱਕੇ ਹੁੰਦੇ ਕਿੱਦਾਂ ਆਪਣੇ ਡੈਡੀ ਮੰਮੀ ਨਾਲ ਕਿੱਦਾਂ ਕਿੱਦਾਂ ਕਰਦੇ ਸੀਗੇ, ਕੀ ਮੰਗਦੇ ਸੀਗੇ, ਕੀ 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 ਸਾਨੂੰ ਮਿਲਦਾ ਸੀਗਾ, ਹਨਾ?
ਕਿਤੇ ਫੋਟੋ ਇੱਕ ਅੱਧੀ ਆ।
ਕਿੰਨਾ ਵਧੀਆ ਲੱਗਣਾ ਸੀਗਾ।
ਹੁਣ ਤਾਂ ਫੋਟੋਆਂ ਹੀ ਹੁੰਦੀਆਂ ਬਸ।
ਫੋਟੋ ਵੀ ਹੈ ਨਹੀਂ ਸਾਡੀ ਤਾਂ ਕੋਈ, ਕਿਤੇ ਇੱਕ ਅੱਧੀ ਫੋਟੋ ਕੋਈ ਮਿਲ ਜੇ ਤਾਂ ਮਿਲ ਜੇ, ਉੱਦਾਂ ਹੈ ਹੀ ਨਹੀਂ ਕੁਛ।
ਮੇਰੀ ਸੀ ਫੋਟੋ ਇੱਕ ਮੈਂ। ਤੁਹਾਡੀ ਹੈਗੀ ਤਾਂ ਹੈ।
ਆ ਇੱਕ ਹੀ ਆ ਜੱਸੂ ਵਰਗਾ
ਮੇਰੀ ਵੀ ਹੈਗੀ ਇੱਕ।
ਜਿੱਦਾਂ ਜੱਸੂ।
ਲੋ ਤੂੰ ਆਪਣੇ ਪਾਪਾ ਦਾ ਕੱਛਾ ਪਾ ਕੇ ਆ ਗਈ।
ਪਾਗਲ ਹੀ ਆ ਖਰੇ।
ਏ ਲਾ ਇਹਨੂੰ।
ਏ ਦੂਜਾ ਪਾ ਜਾ ਕੇ ਪਾਗਲ ਜੀ।
ਹਾਂ, ਅੱਜ ਵੀਡੀਓ
ਬਾਈ ਬਾਬਾ।
ਕੀ ਦੇਖੀ ਕਿਉਂ ਲਗਾ
ਦਿਖਾਓ। ਦਿਖਾਉਣੀ ਕਿ ਨਹੀਂ ਦਿਖਾਉਣੀ? ਮੈਂ ਲੱਗੀ ਬੰਦ ਕਰਨ ਤਾਂ।
ਆ ਜੀ ਸਾਈਡ ਦੀ ਵੀਡੀਓ ਬਣਾਈ ਸੀ ਪਹਿਲੀ ਵਾਰ, ਉਹ ਚੱਲਦੀ ਨੀ।
ਸਾਰੀ ਦਿਹਾੜੀ ਲੱਗ ਜਾਂਦੀ ਹੈ, ਕਦੀ ਭਾਂਡੇ ਧੋਵੋ, ਕਦੀ ਸਫਾਈ ਕਰੋ, ਕਦੀ ਕੁਛ ਕਰੋ।
ਇਹ ਅੱਤਾ ਵਿਆਹ ਕਰਾਉਣ ਨੂੰ ਗਿਆ ਸੀ ਕਿਸੇ ਨੇ ਨਾਨੀ ਘਰੇ ਰਹਿ ਲੈਂਦੇ ਤਾਂ।
ਤੂੰ ਚੁੱਪ ਹੀ ਰਿਹਾ ਕਰ। ਡਰ ਗਈ, ਡਰ ਗਈ।
ਡਰਦੀ ਕਿੱਦਾਂ ਹੁਣ ਆਹ ਦਿਖਾ ਦੇ, ਹੁਣ ਦੇਖ ਇਹਦਾ ਹਾਲ।
ਹੁਣ ਦਿਖਾਈ, ਹੁਣ ਆਇਆ।
ਕੀ?
ਨਹੀਂ ਆ ਵੀ ਆ ਜਿੱਦਾਂ ਹੁਣ ਆਹ ਵੀਡੀਓ, ਇਹਦੇ ਬਾਰੇ ਨਹੀਂ ਕਿਸੇ ਨੇ ਦੱਸਣਾ ਕਿ ਆਹ ਵੀ
ਇੱਕ
ਆਹ
ਕਰਦੇ ਆ ਬੱਚੇ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੰਦ ਕੱਢਦੀ ਹੁਣ। ਆ ਇੱਕ ਨਾ ਬੜੀ ਚਿਪਟੀ ਜਿਹੀ ਆ।
ਕੱਪੜੇ ਇਹਨੇ ਨਾਲ ਚੱਕਣੇ ਮੇਰੇ ਮੁੰਡੇ ਆ।
ਹੁਣ ਮੈਂ ਲੱਗੀ ਜੀ ਸ਼ਾਇਦ ਜੇ ਗੱਤਾ ਕਰਨ, ਝਾਟਾ ਦੇਖੋ ਰੱਖ ਲਿਆ।
ਮੈਂ ਪੁੱਤ।
ਕਰਾਈ ਉਹ।
ਤੇਰੇ ਤਾਂ ਪਵਾੜੇ ਸਾਰੇ, ਮੈਂ ਕੀ ਕਰਾਂ? ਤੇਰੇ ਤਾਂ ਪਵਾੜੇ, ਮੈਂ ਕੀ ਕਰਾਂ ਉਹਦੇ ਵਿੱਚ?
ਤੁਹਾਡੇ ਆਪਣੇ ਪਵਾੜੇ ਨਹੀਂ?
ਕੀ ਮੇਰੇ ਆਪਣੇ ਪਵਾੜੇ?
ਸਾਰਿਆਂ ਦੇ ਪਵਾੜੇ ਹੁੰਦੇ, ਇੱਕ ਇਕੱਲੇ ਦੇ ਬੰਦੇ ਦੇ ਪਵਾੜੇ ਨਹੀਂ ਹੁੰਦੇ ਹੈਗੇ।
ਮੈਂ ਤੈਨੂੰ ਮੈਂ ਵੀਹ ਵਾਰੀ ਉਧਰ
ਤੁਹਾਡਾ ਵੀ ਨਹੀਂ ਹੁੰਦਾ।
ਜੋ ਵੀ ਨੱਪਣੀ ਥੱਲੇ
ਆਹੋ ਨਾ ਹੈਗਾ ਤਾਂ ਹੈਗੀ।
ਥੋੜੀ ਜਿਹੀ ਰਹਿ ਗਈ।
ਚੱਲ
ਹੋ ਗਈ ਚਾਦਰ ਲਿਆਂਦੀ ਆਪਾਂ
ਇੱਕ ਤਾਂ ਕਮਰੇ 'ਚ ਜਗ੍ਹਾ ਜਗ੍ਹਾ ਹੈ ਹੀ ਨਹੀਂ ਉਹ।
ਪੁਰਾਣੀ ਆ ਉਹਦਾ ਵੀ।
ਲਿਆਂਦੀ ਕਿੱਥੋਂ
ਜੱਸੂ ਤੂੰ ਇਕੱਠੀ ਕਰਨ ਨੂੰ ਤੈਨੂੰ ਕਿਹਾ, ਵਿਛਾਉਣ ਨੂੰ ਕਿਹਾ। ਲਓ ਜੀ, ਏਦਾਂ ਚਾਦਰ ਵਿਛੀ ਹੋਣੀ ਚਾਹੀਦੀ ਖੈਰ, ਖਲਾਰਾ ਨਹੀਂ ਪਾਉਣਾ।
ਆਪਾਂ ਕਿਹੜਾ ਪਾਉਂਦੇ ਆ?
ਨਾ?
ਤੇ ਹੁਣ ਆ ਯਾਰ ਇਹਨੂੰ ਕੱਟ ਪੈਣਾ ਚਾਹੀਦਾ।
ਸਰਾਣੇ ਆ ਹੀ ਇਹਨਾਂ ਸਰਾਣੇ ਆ
ਸਰਾਣੇ ਤੈਨੂੰ ਮੈਂ ਕਹਿ ਲੈ ਆ ਸਰਾਣੇ ਉੱਥੋਂ ਹੋਰ ਵਧੀਆ ਜਿਹੜੇ ਸੋਹਣੇ ਲੱਗਦੇ ਆ।
ਟਾਈਮ ਹੀ ਲੱਗਦਾ
ਅੱਛਾ,
ਨੰਬਰਾਂ ਦਾ ਥੱਲੇ ਸੁੱਟਤੇ ਆ।
ਨੰਬਰਿੰਗਸ ਆ, ਨੰਬਰਿੰਗ ਥੱਲੇ ਸੁੱਟੀਆਂ। ਏ ਨਹੀਂ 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 ਨਹੀਂ, ਇਹ ਗੰਦੀ ਚੀਜ਼ ਆ, ਇਹ ਗੰਦੀ, ਗੰਦਾ ਇਹ, ਗੰਦਾ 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 ਗੰਦਾ।
ਇੱਕ ਤਾਂ ਨਾ ਹੇੜ ਹੇੜ ਬਹੁਤ ਕਰਦੀ ਕਿਸੇ ਨੂੰ।
ਬੋਰ ਕਰਦੀ ਆ, ਬਹੁਤ ਕਰਦੀ ਆ ਮਮਾ ਇਹ ਹੇੜ ਹੇੜ।
ਆ ਲੈ ਗਲਾਸ ਰੱਖ ਕੇ ਅੰਦਰ, ਆ ਲੈ, ਆ ਲੈ ਗਲਾਸ ਰੱਖ ਕੇ ਰਸੋਈ 'ਚ ਜਾ ਰੱਖ ਕੇ ਆ।
ਗਲੀ ਜਾ ਗਲਾਸ ਰੱਖਿਆ।
ਜਿਹੜਾ ਕੰਮ ਕਰਨਾ ਨਾ ਉਹ ਨਹੀਂ ਕਰਨਾ ਤੂੰ।
ਹਾਂਜੀ, ਜਿਹੜਾ ਇਹਨੇ ਕੰਮ ਕਰਨਾ ਉਹ ਤਾਂ ਕਰਦੀ ਨਹੀਂ ਆ, ਬਾਕੀ ਕੰਮਾਂ ਨੂੰ ਹੱਥ ਬੜਾ ਪਾਉਂਦੀ ਆ।
ਚੱਲ ਚੱਲ ਕੁੱਤੀਆਂ ਕਰਾ ਲਾ ਤੂੰ, ਆ ਜਾ।
ਠੀਕ ਆ। ਮੈਂ ਖੋਲ ਇਹ ਏਦਾਂ ਨਹੀਂ ਕਰਨੀ, ਏਦਾਂ ਨਹੀਂ ਕਰਨੀ।
ਉੱਪਰ ਬਿਠਾ ਲਾ, ਉੱਪਰ ਬਿਠਾ ਲਾ ਪਹਿਲੇ, ਉੱਪਰ ਬਿਠਾ ਲਾ ਉਹਨੂੰ।
ਤੇ ਮੈਂ ਤੇ ਉੱਤੇ ਉੱਚੀ ਆ ਜਾ।
ਉੱਪਰ ਆਇਆ ਜਿਸੇ, ਉੱਪਰ ਆ ਜਾ। ਚੱਲ ਜੰਗੇ ਉੱਪਰ ਚੱਲ।
ਮੈਂ ਦੋ ਖਾਣੀਆਂ, ਮੈਂ ਦੋ ਨਾ ਦੋ ਖਾਣੀਆਂ ਵਾ।
ਚਲੋ ਕੱਟੋ।
ਹੈ
ਕੀ ਬਰਥਡੇ ਆ ਕਿਸੇ ਦਾ? ਕੱਟੋ। ਇਹ ਕਹਿੰਦੀ ਆਈਸਕ੍ਰੀਮਾਂ ਜਮਾ ਕੇ ਦੋ, ਆਈ ਕਿ ਤੁਹਾਨੂੰ ਪੇਸਟੀਆਂ ਲਿਆ ਦਾਂਗੇ।
ਜਿੰਨੀ ਆ ਸਹੀ ਆ ਪੇਸਟ ਜਿਹੜੀ ਦਸਾਂ ਵਾਲੀ ਮੈਂ ਦੇਖਿਆ, ਜਿੰਨੀ ਮਹਿੰਗੀ ਲਓ ਉਨੀ ਕਰੀਮ ਵੀ ਜ਼ਿਆਦਾ ਹੁੰਦੀ ਉੱਤੇ।
ਦੇ
ਹੂੰ
ਸਾਨੂੰ ਬ੍ਰੈਡ ਜੇ ਚਾਹੇ ਸਹੀ ਲੱਗਦਾ ਮੈਨੂੰ ਤਾਂ।
ਆ ਲੈ, ਸਾਰਿਆਂ ਨੂੰ ਬ੍ਰੈਡ ਹੀ ਸਹੀ ਲੱਗਦਾ।
ਉਹ ਉਹਦਾ ਸਿੱਟ ਲੈਣੀ, ਸਿੱਟ ਲੈਣੀ। ਉਹ ਉਹ
ਹੂੰ ਫਿੱਟਦੀ ਨਹੀਂ ਉਹ।
ਉਹ
ਆ ਖੋਲ ਲੈ।
ਥੋੜੀ ਹਾਲਾ
ਹੂੰ ਔਰ ਇੱਕ ਆਦੀ
ਅੱਗ ਵਾਂਗ ਖਾਂਦੀ
ਹੂੰ।
ਉਹ ਏਦਾਂ ਕੋਈ ਖਾਂਦਾ ਵਾ?
ਲਓ ਜੀ ਇੱਧਰ ਹੁਣ ਇੱਥੇ ਏਦਾਂ ਕਰ ਲੈਣਾ ਆਪਾਂ ਪਨੀਰ ਨੂੰ ਇਸ ਤਰ੍ਹਾਂ,
ਬਈ। ਉੱਥੇ ਪਰੌਂਠਾ ਇੱਕ ਪੰਜਾਹ ਰੁਪਏ ਦਾ ਸੀ, ਆਪਾਂ ਕੇ ਘਰੇ ਬਣਾ ਕੇ ਨਿਆਣਿਆਂ ਨੂੰ ਵੀ ਖਵਾਉਂਦੇ ਆ, ਆਪੂ ਵੀ ਖਾਂਦੇ ਆ।
ਤੇ ਆਪ ਵੀ ਖਾਂਦੇ ਆ। ਤੇ ਖਰਚਾ ਕਿੰਨਾ ਹੋਇਆ? ਪਨੀਰ ਲਿਆਂਦਾ ਅਸੀਂ ਹੁਣ ਤੇ ਸੌ ਦਾ ਪਨੀਰ ਲਿਆਂਦਾ ਹੈ।
ਢਾਈ ਸੌ ਰੁਪਏ, ਢਾਈ ਸੌ ਰੁਪਏ ਇੱਥੇ ਲੱਗਾ।
ਉਹ ਸਾਰਾ ਜ਼ਰੂਰੀ ਥੋੜੀ ਸਾਰਾ ਕਰਨਾ, ਆਪਣੀ ਮਰਜ਼ੀ ਆ।
ਆਹੋ, ਬਹੁਤ ਆ, ਮੈਂ ਕਹਿੰਦੀ ਇੰਨਾ ਕੁ।
ਬਾ ਬਹੁਤ ਇੰਨਾ ਯਾਰ, ਬਾਕੀ ਰੱਖ ਲਾ।
ਹਨਾ।
ਫੇਰ ਸਵੇਰ ਨੂੰ ਨਿਆਣਿਆਂ ਨੂੰ ਸਕੂਲੇ ਜਾਣ ਕੇ ਬਣਾ ਕੇ ਦੇ ਦਿੱਤਾ।
ਹਾਂ,
ਇੱਕ ਬੜਾ ਪੁੱਛ ਰਿਹਾ ਦੇ ਦਿੱਤਾ। ਇੱਧਰ ਜੀ ਨਿਆਣਾ ਵੀ ਖਾ ਲੈਂਦਾ। ਤੇ ਇੱਧਰ ਆਪਾਂ ਹੁਣ ਪਿਆਜ਼ ਤੇ ਮਿਰਚਾਂ ਇਹਦੇ ਚ ਪਾ ਲਈਆਂ ਹੈਗੀਆਂ। ਇੱਧਰ ਸਾਡੇ ਬੱਚੇ ਜਿਹੜੇ ਇੱਧਰ ਕਰ ਰਹੇ ਆ ਆਪਣੇ ਇੰਜੋਇਮੈਂਟ, ਤੇ ਨਾਲੇ ਹੈਲਥੀ ਘਰ ਦੀ ਵੀ ਚੀਜ਼ ਬਣੀ ਵਧੀਆ ਲੱਗਣੀ ਆ।
ਮੈਂ ਨਹੀਂ ਖਾਣੀ ਪਰ।
ਤੇ ਜੱਸੂ ਵੀ ਤਾਂ ਇੱਧਰ ਆਪਣੇ ਖੇਲਣ ਲਾਉਣਾ। ਜੱਸੂ ਆ ਗਈ ਮੈਦਾਨ ਦੇ ਵਿੱਚ, ਕਹਿੰਦੇ ਵੀ ਲੈ ਵੀ ਪਾਉਂਦੀ ਆ ਵੀ ਬੋਲੀਆਂ, ਲੈ ਵੀ ਗੱਭਰੂ ਨੌਜਵਾਨ ਪਹੁੰਚ ਗਿਆ ਮੈਦਾਨ ਦੇ ਵਿੱਚ, ਪਾ ਦੂਗਾ ਬਾਗੀਆਂ, ਲੈ ਗਿਆ ਚੱਕ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਵੀ ਲੈ ਗਿਆ ਚੱਕ ਕੇ ਮੁੰਡਾ ਗੱਭਰੂ ਨੌਜਵਾਨ ਪਿੰਡ ਪੰਜਾਬ ਦਾ।
ਟੇਸਟੀ ਖਾਧੀ ਆ। ਚਲੋ ਚਲੋ, ਗੱਲਾਂ
ਲਓ ਵੀ ਹੁਣ ਆਪਾਂ ਬਣਾਵਾਂਗੇ ਇੱਥੇ ਪਰੌਂਠਾ। ਇਹਨੂੰ ਮੈਂ ਕਰਾਂ ਡਰੈਗਲਿੰਗ, ड्रैगलिंग करा इसको।
ਕਰੋ ਕਰੋ ਛੇਤੀ।
इसको ड्रैगलिंग करने के बाद और ये तवा हमारा डिगदा ਡਿੱਗਦਾ ਕਾ ਤੂੰ ਤਵਾ ਇਦਾਂ ਇੱਧਰ ਨੂੰ?
ਕੋ- ਉਹ ਡਿੱਗਦਾ ਹਲਕਾ ਜਿਹੜਾ ਤੂੰ।
ਦੱਸਿਓ ਜੀ ਕਮੈਂਟ ਕਰਕੇ, ਤੁਹਾਡੇ ਵੀ ਡਿੱਗਦਾ? ਕੱਲ ਮੈਂ ਬਣਾਇਆ, ਬੜਾ ਔਖਾ ਰਿਹਾ ਕੰਮ।
ਓਏ, ਉਹ ਡਿੱਗਦਾ, ਉਹ ਡਿੱਗਦਾ ਆ, ਉਹ ਹਲਕਾ ਆ।
ਕਿਹੜਾ?
ਉਹ ਵਾਲਾ ਤੁਸੀਂ ਵਰਤਿਆ, ਡਿੱਗਦਾ ਹਲਕਾ।
ਆਹੋ, ਉਹ ਮਾੜਾ ਜਿਹਾ ਵਰਤੋ ਉਧਰ ਨੂੰ ਉਧਰ ਨੂੰ।
ਚਲੋ ਹੁਣ ਇਹ ਕਾਲੀਆਂ ਮਿਰਚਾਂ ਇੰਨੀਆਂ ਕੁ।
ਹਾਂ ਵੀ ਬਣਾਤਾ ਕਾਲੀਆਂ ਮਿਰਚਾਂ ਦਾ।
ਇਹ ਉਹ ਹੋ ਗਈਆਂ ਉੱਥੇ ਗਿੱਲੀਆਂ ਹੋ ਗਈਆਂ। ਤੇ ਵਿੱਚ ਕਾਲੀਆਂ ਮਿਰਚਾਂ ਪਾ ਕੇ ਵਿੱਚ ਮਸਾਲਾ ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਅਸੀਂ, ਥੋੜਾ ਥੋੜਾ ਹੀ। ਬਹੁਤਾ ਇੰਨਾ ਕੁ ਮਸਾਲਾ ਹਨਾ।
ਹੋਰ ਹੋਰ
ਬਾਕੀ ਮਿਰਚਾਂ ਉਹ ਹਰੀਆਂ ਵੀ ਪਾਉਣੀਆਂ ਆ।
ਤੇ ਬਾਕੀ ਦੇਖਦੇ ਕੀ ਰਿਜ਼ਲਟ ਮਿਲਦਾ ਇਹਦਾ ਫਾਈਨਲ।
ਯਾਰ ਮਿਰਚਾਂ ਜ਼ਿਆਦੀਆਂ ਨਹੀਂ ਕਰਨ ਦੇ ਤੁਸੀਂ? ਇਹ ਵੀ ਚਾਰ ਨਹੀਂ, ਚੱਲ ਜ਼ਿਆਦੀਆਂ ਆ, ਇੱਕ ਕੱਢ ਲਓ।
ਚਾਰ ਆ। ਰਹਿਣ ਦੇ ਯਾਰ, ਚੱਲ ਕੱਢ ਲੈ ਇੱਕ।
ਨਿਆਣਿਆਂ ਨੇ ਵੀ ਖਾਣਾ, ਤੁਸੀਂ ਇਕੱਲਿਆਂ ਨੇ ਸਵਾਦ ਲਾਉਣਾ। ਚਲੋ।
ਲਓ ਜੀ, ਮੈਦਾਨ ਦੇ ਵਿੱਚ ਘਾਹ ਕੱਟ ਇਹਨੂੰ ਵਿੱਚੇ ਰੱਖਣਾ ਯਾਰ, ਇਹ ਵੀ ਹਿਸਾਬ ਦਾ ਵੀ ਇੱਕ ਨਾਲ ਨਹੀਂ ਸਰਨਾ।
ਇਹ ਕਦੋਂ ਕੱਟਣਾ? ਇੱਕ ਫੇਰ ਵਿੱਚ ਹੀ ਪਾਓ ਫੇਰ ਇਹਨੂੰ ਵੀ।
ਆਹੋ, ਵਿੱਚੇ ਪਾਉਣਾ ਇਹਦੇ।
ਹੁਣ ਤੁਸੀਂ ਬਾਰ-ਬਾਰ ਕਰੀ ਜਾਣਾ ਫਿਰ।
ਹਰਿਆਣਾ ਤੇਰੇ ਮਿੱਤਰਾ ਹੈਗਾ ਬਾਰਡਰ ਤੇ। ਏ ਨੇ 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 ਹੂੰ। ਏ ਆ ਏ ਆ।
ਪਰੇ ਹਟ ਜਾਓ, ਦਹੀਂ ਵੀ ਲੈ ਆਂਦੇ ਫਿਰ। ਜਾ।
ਦਹੀਂ ਨਾਲ ਚਾਹ ਨਾਲ ਖਾਣਾ ਕਿ ਦਹੀਂ ਨਾਲ ਖਾਣਾ?
ਮੈਂ ਦਹੀਂ ਨਹਾਉਣੇ ਸੀ, ਦਹੀਂ ਨਾਲ ਸਵਾਦ ਲੱਗ ਦਿਲ ਕਰਦਾ ਸੀ ਮੇਰਾ। ਨਮਕ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ।
ਠੀਕ ਹੈ ਇੰਨੇ ਕੁ?
ਹੋਰ ਹੋਰ ਬਥੇਰੇ ਆ। ਨਮਕ ਕਿੰਨਾ ਪਾਵਾਂ ਦੇਖਿਓ।
ਵਿੱਚ ਰਲਾ ਤੇ ਇਕੱਲੇ ਨਹੀਂ ਰਹਿਣੇ ਚਾਹੀਦੇ।
ਪਾਓ ਵਿੱਚ ਵੀ। ਹਾਲੇ ਕਿਹੜਾ ਲਾਇਆ ਕੁਛ ਵੀ। ਇਹ ਸ- ਸੁੱਟ ਦੋ ਵਿੱਚ ਇਦਾਂ ਹੀ।
ਹੁਣ ਵੀ ਹੱਥ ਲਾਉਣਾ ਹੀ ਪਿਆ ਵਿੱਚ।
ਬਸ ਇਹ ਸੁੱਟ ਤਾਂ ਹੋ ਹੀ ਗਏ, ਜਿਹੜੇ ਵੱਜੇ ਉਹ ਕੱਢ ਲਓ।
ਸਾਰਾ ਹੱਥ ਖਾਣ ਲੱਗ ਗਏ। ਹੱਥ ਧੋ ਲਵੀਂ, ਨਿਆਣਿਆਂ ਦੇ ਮੂੰਹ ਨਾਲ ਲਾ ਦੀ ਮਿਰਚਾਂ ਵਿੱਚ।
ਨਮਕ ਬਣਾ ਕੇ ਫੇਰ ਲਾਉਣੇ ਮੈਂ ਤਾਂ।
ਨਮਕ ਹਿਸਾਬ ਦਾ ਹੀ ਪਾਈ, ਕੋਈ ਚੱਕਰ ਨਹੀਂ ਏਡਾ।
ਲਓ ਜੀ, ਹੁਣ ਆਪਾਂ ਇਹਨੂੰ ਵੀ ਧੋ ਲਈਏ ਚੰਗੀ ਤਰ੍ਹਾਂ।
ਹੁਣ ਇਹਨੂੰ ਕਰ ਦੇਣਾ ਮਿਕਸ, ਪਿਆਜ਼ ਤੇ ਪਨੀਰ ਨੂੰ ਮਿਕਸ ਕਰਨਾ ਇਹਦੇ ਵਿੱਚ।
ਮੈਨੂੰ ਤਾਂ ਪਿਸਤਾ ਪਸੰਦ ਨਹੀਂ ਲੱਗਦਾ ਪਨੀਰ।
ਖਾ ਕੇ ਦੇਖੀ ਕਿੰਨੇ ਸਵਾਦ ਆ ਹੁਣ।
ਇੱਕ ਦਿਨ ਖਾਧੇ ਸੀਗੇ।
ਹੁਣ ਵੇਖੀ।
ਤਾਈਓ ਤੇਰੇ ਉਹ ਕਮਜ਼ੋਰੀ ਹੁੰਦੀ, ਤੈਨੂੰ ਚੀਜ਼ ਚੱਜ ਦੀ ਖਾਂਦੀ ਨਹੀਂ ਤੂੰ ਭਾਈ। ਆ ਪੇਸਟਰੀਆਂ ਬੜੀ ਛੇਤੀ ਖਾ ਲਈ ਜਿੱਦਾਂ ਉੱਧਰ ਪਨੀਰ ਹੁੰਦਾ ਉੱਥੋਂ।
ਆਹੋ ਦੇਖ ਲੈ,
ਦਹੀਂ।
ਖਾ ਕੇ ਦੇਖੋ ਲੂਣ ਮਿਰਚ। ਇਹਨੂੰ ਨਾਲ ਹੀ ਨਾਲ ਭਾਂਡੇ ਧੋ ਕੇ ਰੱਖੀ ਜਾਓ ਜਿਹੜੇ ਜਿਹੜੇ ਨਾ, ਇਹਨੂੰ ਨਾਲ ਹੀ ਰੱਖ ਦੋ ਉਧਰ। ਰੋਟੀ ਦਾ ਵੀ ਸਵਾਦ ਆਉਣਾ, ਫਿਰ ਲੂਣ ਜ਼ਿਆਦਾ ਹੀ ਚੰਗਾ ਲੱਗਦਾ।
ਸਹੀ ਸੀਗਾ ਲੂਣ, ਐਵੇਂ ਜ਼ਿਆਦਾ ਨਾ ਪਾ ਦੇ ਹੁਣ ਵਿੱਚ।
ਮੈਂ ਪਾਇਆ ਹੀ ਨਹੀਂ ਸਹੀ, ਮੈਨੂੰ ਪਤਾ ਤੁਹਾਡਾ।
ਉਹ ਦੇਖ ਜੱਸੂ, ਦੇਖਿਆ ਕੀ ਕਰਦੀ ਅੰਦਰ।
ਮੇਰਾ ਖਿਡੌਣਾ ਖੇਡਦੀ।
ਲਓ ਵੀ,
ਲਓ ਜੀ, ਪਹਿਲਾ ਪਰੌਂਠਾ ਬਣਨ ਲੱਗਾ ਹੁਣ।
ਰੱਬ ਦਾ ਨਾਮ ਲੈ ਕੇ ਤੇ ਬਣਾਓ। ਪਿਆਜ਼ ਤੇ ਪਨੀਰ ਮਿਕਸ। ਇਹ ਸਹੀ ਸੀ ਯਾਰ, ਮੈਂ ਨਾ ਰੇਟ ਉੱਥੇ ਪਰੌਂਠੇ ਦਾ ਇੰਨੀ ਕੁ ਲਾਗਤ ਆ ਹੀ ਜਾਂਦੀ, ਪਰ ਉਹ ਪਨੀਰ ਦੂਜਾ ਵਰਤਦੇ ਆ ਜਿਹੜਾ ਪੱਚੀ ਰੁਪਏ ਦਾ ਨਹੀਂ ਹੁੰਦਾ।
ਹਾਂ, ਓਰੀਜਨਲ ਥੋੜੀ ਹੁੰਦਾ। ਮੈਂ ਕਿਹਾ ਵੀ ਸੀ ਇਹਨੂੰ ਰਹਿਣ ਦੋ। ਆ ਚਲਾ।
ਚੱਲ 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 ਜਾ, ਤੂੰ ਸ਼ਿਕਾਇਤਾਂ ਲਾਉਣ ਤੇਰੇ ਨਹੀਂ ਹਰ ਵੇਲੇ ਉਹਦੀਆਂ। ਕੀ ਦੇ ਦੇ, ਹਰ ਵੇਲੇ ਸ਼ਿਕਾਇਤਾਂ ਤੇਰੇ ਕੋਲ ਹੁੰਦੀਆਂ ਜੱਸੂ। ਸ਼ਰਾਰਤਾਂ ਤੂੰ ਆਪ ਕਰਦੀ ਕੱਲੀ। ਹੂੰ ਕੀ ਦੇ ਕੀ ਆਹ ਮੰਗਦੀ ਭਾਂਡੇ ਇਹ ਦੇ ਤਾਂ ਸਹਿ ਤੂੰ ਵੀ ਤਾਂ। ਕੀ ਲੈਣਾ, ਕੀ ਲੈਣਾ ਤੂੰ, ਕੀ ਲੈਣਾ, ਕੀ ਲੈਣਾ,
ਇਹ ਛੋਟੀ ਕੋਲੀ ਵੱਡੀ ਕਿੱਧਰ ਖੋਲੀ? ਗਵਾ ਦਿੰਦੀ ਆ ਮੇਰਾ ਸਮਾਨ। ਵੱਡੀ ਕੋਲੀ ਇਹਨੇ ਪਤਾ ਨਹੀਂ ਕਿੱਧਰ ਰੱਖ,
ਕੀ ਲੈਣਾ ਇਹਨੇ? ਦੇ ਇਹਨੂੰ, ਕੀ ਮੰਗਦੀ ਉਹ? ਦੇ ਰੇ, ਕੀ ਮੰਗਦੀ?
ਵੱਡੀ ਕੋਲੀ ਵੀ ਇਹਨੇ ਕਿੱਧਰ ਰੱਖਦੀ?
ਲੈ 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 ਲੈ। ਵੱਡੀ ਕੋਲੀ ਕਿੱਥੇ ਰੱਖੀ ਉਹਦੀ? ਕਿ
ਪਾਪਾ, ਖਿਡੌਣੇ ਗਵਾ ਦਿੰਦੀ ਆ, ਇਸ ਕਰਕੇ ਨਹੀਂ ਇਹਨੂੰ ਖਿਡਾਉਂਦੀ ਨਾਲ ਮੈਂ।
ਕਿਉਂ ਗਵਾਉਂਦੀ ਵੀ ਤੂੰ ਕੁੜੀਏ?
ਗਵਾ ਦਿੰਦੀ ਆ। ਉਹ ਪਈ।
ਖਿਲਾਉਣੇ ਕਾਹਤੋਂ ਗਵਾਉਂਦੀ ਤੂੰ ਅਗਲੀ ਦੇ?
ਹੁਣ ਮੈਂ ਕਿੱਦਾਂ ਕੱਢਾਂ ਉਹਨੂੰ?
ਹੈਂ, ਤੇ ਤੇ ਅੱਖਾਂ ਕੈਮਰੇ ਦੀ।
ਜਗਲੀਨ,
ਕਿਉਂ ਗਵਾਉਂਦੀ ਪੁੱਤ ਤੂੰ ਖਿਡੌਣੇ ਉਹਦੇ?
ਜਗਲੀਨ, ਆਏ, ਹੁਣ ਮੈਨੂੰ ਵਿੱਚ ਵੜਨਾ ਪੈਣਾ ਇਹਦੇ।
ਉਹਨੂੰ ਵੀ ਪੁੱਤ ਖੇਡ ਲੈਣ ਜਿੱਦਾਂ ਖੇਡਦੀ ਉਹ।
ਪਾਪਾ, ਇਹ ਸੈੱਟ ਕੀਤਾ ਸੀ, ਖਿਲਾਰਤਾ। ਪਾਪਾ, ਮੈਂ ਸੈੱਟ ਕੀਤਾ ਸੀ, ਇਹਨੇ ਖਿਲਾਰਤਾ।
ਹੂੰ ਕੋਈ ਗੱਲ ਨਹੀਂ, ਖੇਡ ਲੈਂਦੇ ਉਹਨੂੰ ਵੀ ਪੁੱਤ ਜਿੱਦਾਂ ਖੇਡਦੀ ਉਹ। ਕਿਤੇ ਨਹੀਂ ਕੋਈ ਸੈੱਟ ਹੋਇਆ ਤੇਰਾ।
ਸੈੱਟ ਕੀਤਾ ਸੀ ਤਾਂ ਖਿਲਾਰਤਾ ਇਹਨੇ।
ਇਹ ਅਸੈਸਰੀ ਸਾਰੀ ਲਓ ਵੀ, ਅਸੈਸਰੀ ਇਹਦੇ ਵਿੱਚ ਪਾ ਦਿੱਤੀ, ਉਹ ਦਿਖਾ ਲਈ ਨਹੀਂ, ਅਗਲੇ ਚ ਦਿਖਾ ਲੈਣੀ ਚੱਲ।
ਹੋਰ ਅਗਲੇ ਦਿਖਾ ਲਿਓ, ਇੱਥੇ ਕਿਹੜਾ ਇੱਕ ਬਣਾਉਣਾ ਆ।
ਮੈਂ ਬਣਾਉਣਾ ਸੀ ਯਾਰ ਕੱਲ, ਮੇਰੇ ਪਸੰਦ ਆਏ, ਵਿੱਚ ਕਮੈਂਟ ਆਏ, ਮੈਂ ਦੇਖੇ, ਕਹਿੰਦੇ ਵਧੀਆ ਕੀਤਾ।
ਹੂੰ ਹਾਏ ਰੱਬਾ,
ਗੈਸ ਦੀ ਸਮੈਲ ਕਦੋਂ ਆਉਂਦੀ ਆ? ਗੈਸ ਦੀ ਸਮੈਲ ਆਉਂਦੀ ਆ,
ਮੈਨੂੰ ਤਾਂ ਆਉਂਦੀ ਨਹੀਂ।
ਲੀਕ ਕਰਨ ਦੇ ਆ ਗੈਸ।
ਨਹੀਂ ਕਰਦਾ।
ਹੈਲੋ, ਹਾਂਜੀ, ਤੇਰੇ ਖਾਣੇ ਪਨੀਰ ਵਾਲੇ ਉਹ ਬਣਾਉਣੇ।
ਸਵੇਰੇ ਖਾ ਲਏ?
ਨਹੀਂ ਨਹੀਂ, ਸਵੇਰ ਦੀ ਅਸੀਂ ਖਾਣ ਲੱਗੇ ਆ।
ਉਹ ਕਿਹੜਾ ਟਾਈਮ ਹੋਇਆ ਹਰਾਮੀਓ?
ਸਵੇਰੇ ਫਿਰ ਨਾਲ ਬਿਸਕੁਟ ਬਿਸਕੁਟ ਖਾ ਲਈ ਤੇ ਚਾਹ ਨਾਲ, ਫਿਰ ਭੁੱਖ ਨਹੀਂ ਲੱਗਦੀ।
ਹਾਂ, ਫਿਰ ਨਾਸ਼ਤਾ ਕੋਈ ਕਰ ਲੈਂਦੇ ਹੋਣੇ।
ਹੂੰ, ਫਿਰ ਭੁੱਖ ਨਹੀਂ ਲੱਗਦੀ।
ਵਿਚਾਰਾ ਨਿਆਣਾ ਕੰਮ ਨਾ ਇੱਥੇ ਹੋਇਆ। ਹੋਰ?
ਓਏ ਹੋਰ ਠੀਕ ਆ ਦੀਦੀ।
ਨੇ ਕਿੱਥੇ ਗਈ?
ਕੌਣ?
ਕੁੜੀ?
ਕੁੜੀ ਚਲੇ ਗਈ, ਉਹ ਅੰਦਰ ਵੜ ਕੇ ਆਏ, ਰੋਂਦੀ ਬਹੁਤ ਆ।
ਵੱਡੀ ਸਕੂਲ?
ਵੱ- ਨਹੀਂ ਨਹੀਂ, ਵੱਡੀ ਨੂੰ ਬੁਖਾਰ ਅੱਜ ਅੱਜ ਨਹੀਂ ਗਈ ਸਕੂਲ, ਕੱਲ ਗਈ, ਬੁਖਾਰ ਦੀ ਘੱਲ ਦਿੱਤੀ ਮੈਂ, ਫਿਰ ਜ਼ਿਆਦਾ ਬਿਮਾਰ ਹੋ ਗਈ।
ਅੱਛਾ ਅੱਛਾ। ਬੁਖਾਰ ਇਹਦਾ ਨਿਆਣੇ ਬੁਖਾਰ ਬਹੁਤ।
ਪਤਾ ਨਹੀਂ ਕਾਹਤੋਂ ਗਰਮੀ ਨਾਲ ਆ ਮੈਨੂੰ ਲੱਗਦਾ ਇਹ ਹਨਾ।
ਸਾਰਿਆਂ ਨੂੰ ਹੀ ਆ, ਗਰਮੀ ਨਾਲ ਬੁਖਾਰ ਆਏ।
ਹਨਾ, ਬੜੀ ਕੁੜੀ ਨੂੰ ਰਾਤ ਨੂੰ ਚੜ ਜਾਂਦਾ ਆ।
ਮੇਰਾ ਨਿਆਣੇ ਮੇਰੇ ਚੌਦਾਂ ਪੰਦਰਾਂ ਦਿਨ ਬਿਮਾਰ ਰਹੇ ਦੋਨੋਂ।
ਅੱਛਾ,
ਬੁਖਾਰ ਹੀ ਬੁਖਾਰ, ਬਸ ਬੁਖਾਰ ਹੀ।
ਬਸ ਬਸ ਇਦਾਂ ਹੀ ਆ। ਹਾਂ,
ਹਾਂ, ਮਾਸੀ ਹੁਣ ਠੀਕ ਆ?
ਹੋਰ ਠੀਕ ਆ, ਇਹ ਵੀ ਠੀਕ ਆ।
ਰੋਸ਼ਨ ਭਾਜੀ? ਅੱਛਾ ਅੱਛਾ।
ਸਟਫੀ ਭਰ ਲਈ ਆ ਅਸੀਂ ਪਨੀਰ ਵਾਲੇ ਪਰੌਂਠੇ 'ਚ। ਉੱਥੇ ਤਾਂ ਘੱਟ ਹੀ ਸੀ, ਆਪਾਂ ਜ਼ਿਆਦਾ ਪਾਈ ਆ।
ਲਓ ਜੀ, ਜ਼ਿਆਦਾ ਜ਼ਿਆਦਾ ਸਮਾਨ ਪਾਤਾ। ਇੰਨਾ ਵੀ ਨਾ ਜ਼ਿਆਦਾ ਪਾ, ਫਿਰ ਆ ਵੀ ਜਾਣ ਪੂਰੇ ਪੂਰੇ, ਫੇਰ ਉਧਰ ਕਰਨਾ ਪਊ ਤੈਨੂੰ ਮਟੀਰੀਅਲ।
ਉਹ ਫਿਰ ਇੱਕ ਹੀ ਖਾ ਹੋਣਾ ਨਾ ਫਿਰ।
ਇੱਕ ਜ਼ਰੂਰੀ ਥੋੜੀ ਕਿ ਇੱਕ ਹੀ ਖਾਣਾ।
ਨਹੀਂ, ਸਹਿਜ ਨੇ ਤਾਂ ਇੱਕ ਹੀ ਖਾਣਾ, ਸਹਿਜ ਨੂੰ ਭਰ ਦਿੰਦੇ ਆ ਜ਼ਿਆਦਾ ਸਟਫੀ ਵਾਲਾ। ਹੁਣ ਗੈਸ ਵੀ ਬੰਦ ਕਰਨਾ, ਵਿੱਚ ਫੋਨ ਆ ਗਿਆ ਸੀ।
ਲਓ ਜੀ, ਇੱਧਰ ਹੁਣ ਦੂਸਰੇ ਪਰੌਂਠੇ 'ਚ ਵੀ ਆਪਾਂ ਪਾ ਦਿੱਤਾ ਹੈ। ਥੋੜਾ ਥੋੜਾ ਕਰਕੇ ਪਾ ਰਹੇ, ਜ਼ਿਆਦਾ ਬਣ ਜੂਗੇ।
ਉਹ ਖਵਾ ਲੈਣਾ ਹੀ ਨਿਆਣੇ ਨੂੰ ਗਰਮ ਗਰਮ,
ਜੱਸੂ, ਸਹਿਜੂ, ਖਾ ਲਓ ਪੁੱਤਰ,
ਆਪਾਂ ਤਾਂ ਬਾਅਦ ਚ ਹੀ ਖਾ ਲਾਂਗੇ।
ਪਰੌਂਠਾ ਖਾ ਲਓ ਮੇਰੇ ਬੁਕੜੇ। ਚੱਲ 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 ਚੱਲ, ਖਾ ਲਓ, ਖਾ ਲਓ ਚੀਜੀ, ਖਾ ਲਓ ਚੀਜੀ, ਖਾ ਲਓ ਚੀਜੀ, ਖਾ ਲਓ ਚੀਜੀ, ਖਾ ਲਓ। ਚਲੋ ਚਲੋ, ਚੱਲ ਚੱਲ ਸਹਿਰ, ਉੱਠ ਉੱਠ ਛੇਤੀ ਸਹਿਜ। ਹੂੰ, ਖਾ ਲਓ, ਖਾ ਲਓ ਮੇਰੇ ਪੁੱਤਰ। ਉਹ ਗਮ, ਚੱਲ ਉਹਨੂੰ ਵੀ ਖੜਾ, ਦੋਨੇ ਜਾਣੇ ਖਾਣੇ, ਲੜਨਾ ਨਹੀਂ, ਠੀਕ ਹੈ ਜੱਸੂ? ਜੱਸੂ, ਲੜਨਾ ਨਹੀਂ, ਓਕੇ? ਠੀਕ ਆ, ਜੈਸ, ਓਕੇ।
ਹੁਣ ਕਿੱਦਾਂ ਖਾਣੀ?
ਪਾਪਾ, ਮੈਨੂੰ ਹੋਰ ਦੇ ਦੋ।
ਲੈ, ਇਹ ਲੜਦੀਆਂ ਰਹਿੰਦੀਆਂ ਆਪਸ।
ਲਓ ਜੀ, ਹੁਣ ਇਹਦੇ ਵਿੱਚ ਤੀਸਰਾ ਪਰੌਂਠਾ ਆਪਣਾ ਰੈਡੀ ਹੋ ਚੁੱਕਿਆ ਆ। ਘੱਟ ਪਾਇਆ, ਜ਼ਿਆਦਾ ਪਾਇਆ?
ਇੰਨਾ ਹੋਇਆ
ਠੀਕ ਹੈ ਨਾ।
ਬਣ ਜਾਣੇ ਤਿੰਨ ਹੋਰ ਪਰੌਂਠੇ, ਨਿਆਣਿਆਂ ਨੂੰ ਦੇਤੇ ਆ, ਬਸ ਅਸੀਂ ਖਾਣੇ ਆ। ਉਹ ਵੀ ਉਹਨਾਂ ਨੇ ਖਾਣਾ ਥੋੜੀ ਹੈ ਵਿੱਚ, ਅੱਧਾ ਅੱਧਾ ਛੱਡ ਦੇਣਾ ਉਹਨਾਂ ਨੇ। ਲੜਦੀਆਂ ਹੀ ਆ ਬਸ ਦੋਨੇ ਜਾਣੀਆਂ।
ਹੂੰ, ਉਹ ਵੀ ਦੋਨੇ ਜਣੇ ਆਪਾਂ ਬਣਾ ਰਹੇ ਆ ਪਰੌਂਠੇ, ਤੇ ਨਾਲੇ ਮੈਂ ਨਾਲ ਨਾਲ ਸਿੱਖ ਰਿਹਾ ਇਹਨਾਂ ਕੋਲ ਕਿੱਦਾਂ ਬਣਦੇ ਆ, ਤੇ ਨੈਕਸਟ ਟਾਈਮ ਟਰਾਈ ਕਰਕੇ ਦੇਖੂੰਗਾ ਮੈਂ ਵੀ ਖੁਦ ਵੀ। ਕੱਲ ਮੈਂ ਕੀਤੀ ਸੀ ਟਰਾਈ ਉੱਦਾਂ, ਬਟ ਕੱਲ ਮੇਰੇ ਤੋਂ ਵਿੰਗੇ ਟੇਢੇ ਥੋੜੇ ਬਣੇ ਆ, ਉੱਦਾਂ ਤਾਂ ਕਹਿੰਦੇ ਸਵਾਦ ਸੀਗੇ, ਅੱਗੇ ਪਤਾ ਨਹੀਂ।
ਨਹੀਂ, ਵਧੀਆ ਬਣੇ ਸੀ।
ਮੈਂ ਆਪ ਨਹੀਂ ਖਾ ਕੇ ਦੇਖਿਆ ਸੀਗਾ ਉਸ ਲਈ, ਕਿਉਂਕਿ ਸ਼ਾਮ ਦਾ ਟਾਈਮ ਸੀਗਾ ਤੇ ਫਿਰ ਰੋਟੀ ਦਾ ਤੁਹਾਨੂੰ ਪਤਾ ਕਿ ਟਾਈਮ ਸੀਗਾ ਉਸ ਲਈ।
ਜਦੋਂ ਬੰਦਾ ਪਹਿਲੀ ਵਾਰੀ ਵਾਰੀ ਬਣਾਉਂਦਾ ਫਿਰ ਇਦਾਂ ਦੇ ਬਣਦੇ, ਪਹਿਲੀ ਵਾਰੀ ਮੈਂ ਕਹਿੰਦੀ ਸਹੀ ਬਣ ਗਏ।
ਓਏ ਤੇ ਉਹ ਰੋਟੀ ਦਾ ਟਾਈਮ ਸੀਗਾ ਉਸ ਲਈ, ਤੇ ਤਾਂ ਕਰਕੇ ਪਹਿਲੀ ਵਾਰੀ ਨਹੀਂ ਹੁੰਦਾ।
ਉਹ ਸ਼ਹਿਰ ਮੰਗਣ ਲੱਗ ਪਈ।
ਅੰਦਰ ਨਿਆਣੇ ਜਿਹੜੇ ਲੜੀ ਜਾਂਦੇ ਆ ਇੱਕ ਦੂਜੇ ਨਾਲ, ਉਹ ਉਹਨਾਂ ਨੂੰ ਇੱਕ ਪਲੇਟ 'ਚ ਦਿੱਤਾ, ਤੇ ਜਿਹੜੀ ਜੱਸੂ ਆ ਉਹ ਹੈਗੀ ਜ਼ਿਆਦਾ ਚਲਾਕੀਆਂ ਕਰਦੀ ਆ, ਤੇ ਸਹਿਜੂ ਜਿਹੜੀ ਉਹ ਭੋਲੀ ਆ ਉੱਦਾਂ। ਤੇ ਤੇ ਉਹ ਨਿੱਕੀ ਨਿੱਕੀ ਗੱਲ, ਸਹਿਜ ਵੀ ਜਿਹੜੀ ਨਿੱਕੀ ਨਿੱਕੀ ਗੱਲ, ਤੂੰ ਨਿੱਕੀ ਗੱਲ ਆਪੋ ਐਡਜਸਟਮੈਂਟ ਕਰ ਲਾ ਉਹਦੇ ਨਾਲ, ਤੇਰੇ ਤੋਂ ਛੋਟੀ ਆ ਉਹ, ਉਹ ਤੋਂ ਡਰਦੀ ਇੱਧਰ ਨੂੰ ਆ ਜਾਂਦੀ ਆ।
ਵਿਚਾਰੀ ਦੇ ਬਾਹਰ ਗਾਲਾਂ ਪੈ ਜਾਂਦੀਆਂ।
ਤੇ ਦੋਨਾਂ ਦੇ ਹੁਣ ਨਾ ਉਹ ਪਈ ਉਹ ਕਲਾਸ ਲੱਗੀ ਥੋੜ੍ਹੀ ਜਿਹੀ, ਤੇ ਹੁਣ ਰਹਿ ਬਹਿ ਗਈ ਆਰਾਮ ਨਾਲ। ਮੈਂ ਕਹਿ ਕੇ ਵੀ ਆਇਆ ਸੀ ਕਿ ਲੜਿਓ ਨਾ ਅੰਦਰ, ਆਰਾਮ ਨਾਲ ਖਾ ਲਿਓ।
ਲੜਨ ਤੋਂ ਬਿਨਾਂ ਨਿਆਣੇ ਰਹਿ ਸਕਦੇ?
ਤੇ ਹੁਣ ਆਰਾਮ ਨਾਲ ਖਾਣ ਲੱਗੀਆਂ। ਚਾਹ ਰੱਖ ਲੈਣੀ ਸੀ ਨਾਲੇ ਯਾਰ।
ਰੱਖੋ ਰੱਖੋ ਵੀ ਛੇਤੀ, ਠੰਡੇ ਹੋ ਜਾਣੇ।
ਬਣ ਗਏ ਦੋ, ਇੱਕ ਐਕਸਟਰਾ ਦੋ ਬਣ ਗਏ, ਇੱਕ ਐਕਸਟਰਾ ਬਣਾ ਲਾ, ਨਿਆਣਿਆਂ ਨੂੰ ਪੁੱਛ ਲੈਣਾ ਅੰਦਰ ਜਾ ਕੇ।
ਹੂੰ। ਨਹੀਂ, ਪਨੀਰ ਪਾਇਆ ਮੈਂ ਸਾਰਾ ਇੱਥੇ।
ਸਾਰਾ ਹੀ ਪਾ ਦੇ ਫਿਰ, ਕੀ ਕਰਨਾ, ਗੈਸ ਘੱਟ ਕਰ ਲਾ, ਤਵਾ ਕਾ ਲੁਸਣ ਦੇ ਇੰਨਾ।
ਹਾਂ, ਤੇਜ਼ ਆ ਗੈਸ।
ਦੇਖਾਂ ਕੀ ਕਰਦੇ ਅੰਦਰ।
ਚਾਹ ਰੱਖ ਦਿੰਨੀ ਆ, ਮੈਨੂੰ ਦਹੀਂ ਲਿਆ ਦਿਓ।
ਇਹ ਕਹਿੰਦੇ ਦਹੀਂ ਖਾਣਾ, ਤੇ ਇੱਧਰ ਮੈਂ ਆਪਣੇ ਲਈ ਚਾਹ ਰੱਖਦਾ, ਤੇ ਚੱਬੇ ਦਹੀਂ ਫਿਰ ਵੱਡੀ ਲੈ ਆਉਣਾ, ਨਿਆਣੇ ਬਾਅਦ ਚੋਂ ਖਾ ਲੈਣਗੇ ਦਹੀਂ।
ਆਹੋ, ਚਾਹ ਤੁਹਾਡੇ ਰੱਖ ਦਿੰਨੀ, ਜਾਓ ਤੁਸੀਂ ਲਿਓ ਦਹੀਂ ਜਾ ਕੇ ਜਾ ਕੇ।
ਲਓ ਜੀ, ਮੈਂ ਹੁਣ ਚੱਲਾਂ ਦਹੀਂ ਲੈਣ ਪਿੰਡ ਦੀ ਦੁਕਾਨ ਤੋਂ, ਤੇ ਆ ਕੇ ਮੈਂ ਪਰੌਂਠੇ ਖਾਂਦਾ ਆ। ਤੇ ਤੁਸੀਂ ਸਾਰਿਆਂ ਨੇ ਦੀ ਵੀਡੀਓ ਨਾਲ ਬਣੇ ਰਹੋ, ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਦਿਲ ਤੋਂ thank you ਕਰਦੇ ਹਾਂ।
ਜਾਓ ਜਾਓ, ਠੰਡੇ ਹੋ ਜਾਣੇ।
ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਪ੍ਰਮਾਤਮਾ ਤੁਹਾਡੇ ਕਾਰੋਬਾਰ 'ਚ ਵਾਧਾ ਕਰੇ, ਸਾਰਿਆਂ ਦੇ ਪ੍ਰਮਾਤਮਾ ਕਾਰੋਬਾਰ 'ਚ ਵਾਧਾ ਕਰੇ। ਜਿੰਨੇ ਵੀ ਸਾਡੇ ਜਾਣੇ ਵੀਡੀਓ ਦੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਤੇ ਇਹ ਸਾਡੀਆਂ ਦਿਲੋਂ ਅਰਦਾਸਾਂ ਤੁਹਾਨੂੰ ਸਾਰਿਆਂ ਨੂੰ,
ਜਿਹੜੇ ਦੇਖ ਕੇ ਦੇਖ ਕੇ ਲਾਈਕ ਵੀ ਨਹੀਂ ਕਰਦੇ, ਉਹਨਾਂ ਨੂੰ ਵੀ ਬਾਬਾ। ਹਾਂ, ਇਹ ਨਹੀਂ ਕਿ ਉੱਪਰੋਂ ਉੱਪਰੋਂ।
ਤੇ ਇਹ ਅੰਦਰੋਂ ਰੂਹ 'ਚੋਂ ਆਵਾਜ਼ਾਂ ਆਉਂਦੀਆਂ ਤੁਹਾਡੇ ਲਈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਇੰਨਾ ਵਧੀਆ ਸਾਡੇ ਵਲੌਗ ਨੂੰ ਦੇਖਦੇ ਆ ਤੁਸੀਂ ਸਾਰੇ ਜਾਣੇ, ਕਮੈਂਟ ਕਰਦੇ ਆ, ਬਹੁਤ ਸਾਰਾ ਪਿਆਰ ਦੇ ਰਹੇ ਆ ਤੁਸੀਂ, ਤੁਹਾਡਾ ਦਿਲੋਂ thank you ਕਰਦੇ ਆ, ਬਹੁਤ ਬਹੁਤ thank you.
ਪਤਲਾ ਬਣਿਆ ਪਰੌਂਠਾ ਆਹ, ਸੌਫਟ।
ਚਲੋ
ਲਾਸਟ ਵਾਲਾ ਪਰੌਂਠਾ ਬਣ ਕੇ ਰੈਡੀ ਹੋ ਗਿਆ। ਦੋ ਪਰੌਂਠੇ ਆ ਪਏ ਆ। ਇਹਦਾ ਮੈਂ ਕੁਰਕੁਰਾ ਜਿਹਾ ਬਣਾਉਣੀ ਆ ਆਪਣੇ ਲਈ, ਮੈਨੂੰ ਕੁਰਕੁਰਾ ਪਸੰਦ। ਤੇ ਚਾਹ ਰੱਖੀ ਆ, ਚਾਹ ਬਣ ਜਾਵੇ ਛੇਤੀ ਛੇਤੀ।
ਲਓ ਜੀ, ਘਰ ਚ ਬਣਾਏ ਕਿੰਨੇ ਬਣਾਏ ਪਰੌਂਠੇ?
ਹੂੰ ਪੰਜ
ਸਾਡੇ ਗਿਣਨੇ ਆਦੇ ਪੰਜ, ਉਹ ਢਾਈ ਤਿੰਨ ਸੌ ਰੁਪਏ ਦੇ, ਪਰ ਸੌ ਰੁਪਏ ਚ ਬਣੇ ਸਾਡੇ।
ਪੰਜ ਸੌ ਦੇ। ਹੂੰ ਘਰ ਚ ਸਹੀ ਆ,
ਮਿਹਨਤ ਆਪਣੀ, ਮਤਲਬ ਕਿ ਘਰ ਦੇ ਵਿੱਚ ਇਹ ਹੈ ਕਿ ਤੁਹਾਨੂੰ ਓਰੀਜਨਲ ਚੀਜ਼ ਮਿਲ ਜਾਂਦੀ ਹੈ, ਹੋਰ ਗੱਲ ਕੋਈ ਹੂੰ ਜਿੰਨੀ ਮਰਜ਼ੀ ਖਾ ਲਓ, ਖੁੱਲੀ ਖਾ ਹੋ ਜਾਂਦੀ ਹੈ।
ਨਾਲੇ ਜ਼ਿਆਦਾ ਖਾਓ ਜਿੰਨੀ ਮਰਜ਼ੀ।
ਬਾਹਰ ਇਹ ਹੈ ਕਿ ਉਹ ਨਹੀਂ ਪਤਾ ਨਹੀਂ ਕਿਹੜਾ ਪਨੀਰ ਯੂਜ਼ ਕੀਤਾ ਸੀ, ਕਿਹੜਾ ਨਹੀਂ ਕੀਤਾ ਸੀ, ਪਰ ਵੀ ਸਾਨੂੰ ਪਤਾ ਨਹੀਂ ਸੀਗਾ। ਤੇ ਉੱਦਾਂ ਉਹ ਟੇਸਟੀ ਸੀਗੇ, ਉਹ ਵੀ ਵਧੀਆ ਸੀਗੇ।
ਸਫਾਈ ਸੀ ਉੱਥੇ ਵੀ।
ਹਾਂ, ਸਫਾਈ ਸੀ, ਵਧੀਆ ਸੀ ਉਹਨਾਂ ਦਾ ਵੀ, ਤੇ ਖਾਧੇ ਆਪਾਂ, ਵਧੀਆ ਲੱਗੇ ਸਾਨੂੰ ਖਾ ਕੇ। ਤੇ ਬਾਕੀ ਹੁਣ ਆਪਾਂ ਖਾ ਲਈਏ, ਨਾਲ ਬਣਾਈ ਹੈਗੀ ਚਾਹ, ਤੇ ਕਹਿੰਦਾ ਆਪਾਂ ਦਹੀਂ ਨਾਲ ਖਾਣਾ, ਨਾਲ ਚਾਹ ਵੀ ਰੱਖ ਲਈ ਨਾਲੇ ਹੁਣ।
ਹੂੰ
ਜੱਸੂ ਵੀ ਦਹੀਂ ਖਾ ਰਿਹਾ ਇੱਧਰ। ਉਹ ਵੇ ਬੂਬਾ ਕਿੱਦਾਂ ਲਵੇੜਿਆ ਬੂਬਾ, ਆਏ ਹਾਏ।
ਚਲੋ ਖਾ ਲਓ, ਠੰਡੇ ਹੋਏ ਨੇ।
ਕੋਈ ਪਾਣੀ ਚ ਪਾਣੀ ਸਿੱਟਤਾ ਨੇ ਪਰੌਂਠੇ ਇੱਕ ਚ। ਜੱਸੂ ਦੇ ਕੰਮ ਆਏ ਪੁੱਠੇ ਕੰਮ ਸਾਰੇ ਜੱਸੂ ਦੇ। ਆਹ ਦੇਖੋ, ਆ ਵੀ ਖਾ ਖਾ ਕੇ ਤਾਂ ਸਿੱਟੀਆਂ। ਜੱਸੂ ਨੇ ਕੋਈ ਚੀਜ਼ ਆਨਾ ਖਾਂਦੀ ਮੈਂ ਦੇਖਿਆ।
ਹਮ।